ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬਹੁਤ ਸੋਹਣੀ ਵੀਡੀਓ, ਤੇ ਇਹ ਵੀਡੀਓ ਹੈਗੀ ਇੱਕ ਵੱਖਰੇ ਸਟਾਈਲ ਦੇ ਵਿੱਚ। ਤੇ ਦੇਖੋ ਜੀ, ਇਹ ਆਪਣੀ ਪਈ ਹੈ ਜੀ ਬਚੀ ਹੋਈ ਟੈਡੀ ਚੋਂ ਫੇਰ ਫਰ, ਇਹ ਤਾਂ ਹੋ ਗਈ ਫਰ ਜੀ। ਤੇ ਜਿਹੜਾ ਆਹ ਕੱਪੜਾ ਹੈ ਜੀ, ਇਹ ਥੋੜਾ ਜਿਹਾ ਟੁਕੜਾ ਬਚਿਆ ਹੋਇਆ ਜਿਹੜਾ ਆਪਾਂ ਟੈਡੀ ਦੇ ਮੂੰਹ ਵਗੈਰਾ ਬਣਾਉਂਦੇ ਆ, ਉਹ ਚੋਂ ਬਚਿਆ ਹੋਇਆ। ਹੁਣ ਜਿਹੜਾ ਇਹ ਕੱਪੜਾ ਹੈ, ਇਹ ਕੱਪੜੇ ਦਾ ਆਪਾਂ ਬਹੁਤ ਵਧੀਆ ਇਸਤੇਮਾਲ ਕਰਾਂਗੇ। ਕਿਸ ਤਰ੍ਹਾਂ ਇਸਤੇਮਾਲ ਕਰਾਂਗੇ ਉਹ ਤੁਹਾਨੂੰ ਦੱਸਦੇ ਆ ਤੇ ਕੀ ਚੀਜ਼ ਬਣਾਉਂਦੇ ਆ। ਦੇਖੋ ਜੀ, ਜਿਹੜਾ ਹੁਣ ਇਹਦਾ ਆਹ ਵਾਲਾ ਪੀਸ ਆ, ਇਹ ਵਾਲਾ ਪੀਸ, ਇਹਨੂੰ ਹੁਣ ਆਪਾਂ ਇਦਾਂ ਕਟਿੰਗ ਕਰ ਲੈਂਦੇ ਆ। ਲੋ ਜੀ, ਇਦਾਂ ਆਪਾਂ ਕਟਿੰਗ ਕਰ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਨੂੰ ਇਦਾਂ ਕਰਕੇ, ਇਦਾਂ ਫੋਲਡ ਕਰਕੇ ਇਹਨੂੰ ਗੋਲਾਈ 'ਚ ਕੱਟਣਾ ਹੈ। ਗੋਲਾਈ 'ਚ ਕੱਟਣ ਵਾਸਤੇ ਪਹਿਲਾਂ ਤਾਂ ਆਪਾਂ ਨੂੰ ਨਿਸ਼ਾਨੀ ਲਗਾਉਣੀ ਪਊਗੀ। ਇਹ ਤੇ ਆਪਾਂ ਮਾਰ ਕੇ ਨਾਲ ਨਿਸ਼ਾਨੀ ਲਗਾ ਲੈਂਦੇ ਆ ਜਿੰਨਾ ਆਪਾਂ ਨੇ ਗੋਲਾਈ 'ਚ ਕੱਟਣਾ। ਲੋ ਜੀ, ਇਦਾਂ ਕਰਕੇ ਆਪਾਂ ਸਾਰਾ ਇਹ ਗੋਲਾਈ 'ਚ ਕੱਟ ਲੈਂਦੇ ਆ। ਤੇ ਇਹ ਜਿਹੜੀ ਆਪਾਂ ਬਣਾਉਂਦੇ ਆ ਜੀ ਚੀਜ਼, ਇਹ ਆਪਣੇ ਰਸੋਈ ਦੇ ਵਿੱਚ ਕੰਮ ਆਊਗੀ। ਰਸੋਈ 'ਚ ਕਿਵੇਂ ਕੰਮ ਆਊਗੀ ਜੀ? ਜਦੋਂ ਆਪਾਂ ਮਤਲਬ ਕਿ ਕੋਈ ਚੀਜ਼ ਵਗੈਰਾ ਬਣਾਉਂਦੇ ਆ ਕੜਾਹੀ ਦੇ ਵਿੱਚ, ਸਬਜ਼ੀ ਵਗੈਰਾ ਜਾਂ ਪ੍ਰਸ਼ਾਦ ਵਗੈਰਾ ਬਣਾਉਂਦੇ ਆ, ਜਾਂ ਫਿਰ ਚਾਹ ਵਗੈਰਾ ਧਰਦੇ ਆ ਡੱਬੂ ਦੇ ਵਿੱਚ, ਕਈ ਵਾਰ ਡੱਬੂ ਗਰਮ ਹੁੰਦਾ ਤੇ ਉਹ ਆਪਾਂ ਤੋਂ ਚੱਕਿਆ ਨਹੀਂ ਜਾਂਦਾ ਹੈਗਾ ਤੇ ਆਪਣਾ ਹੱਥ ਜਲ ਜਾਂਦਾ, ਉਹਦੇ ਵਾਸਤੇ ਬਣਾਉਂਦੇ ਆ। ਤੇ ਲੋ ਜੀ, ਗੋਲਾਈ 'ਚ ਆਪਾਂ ਨੇ ਬਿਲਕੁਲ ਕੱਟ ਲਿਆ ਇਹ ਪੀਸ, ਦੇਖੋ ਬਿਲਕੁਲ ਗੋਲ ਆ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਨੂੰ ਇਦਾਂ ਕਰਕੇ ਐਸ ਲੋਟ ਕੱਟ ਲੈਣਾ, ਵਿਚਾਲੋਂ ਕੱਟ ਲੈਣਾ ਇਦਾਂ ਕਰਕੇ ਜੀ। ਲੋ ਜੀ, ਆਪਣੇ ਦੋ ਹਿੱਸੇ ਹੋ ਗਏ ਨੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜਾ ਆਹ ਵਾਲਾ ਗੋਲਾਈ ਵਾਲਾ ਹਿੱਸਾ, ਇਹਨੂੰ ਆਪਾਂ ਸਿਲਾਈ ਕਰਨਾ ਹੈ। ਸਿਲਾਈ ਤੁਸੀਂ ਜੇ ਸਿਲਾਈ ਮਸ਼ੀਨ ਹੈਗੀ ਤਾਂ ਉਹ ਤੇ ਵੀ ਕਰ ਸਕਦੇ ਹੋ, ਤੇ ਮੇਰੇ ਲਈ ਇਸ ਵਕਤ ਲਾਈਟ ਨਹੀਂ ਹੈਗੀ, ਲਾਈਟ ਗਈ ਹੋਈ ਹੈ, ਤੇ ਇਸ ਲਈ ਮੈਂ ਸਿਲਾਈ ਨਹੀਂ ਇਹ ਤੇ ਕਰਦੀ, ਮੈਂ ਸੂਈ ਨਾਲ ਇਹਨੂੰ ਸਿਲਾਈ ਕਰਾਂਗੀ। ਸਿਲਾਈ ਕਰਨ ਤੋਂ ਪਹਿਲਾਂ ਜੀ ਇਹਦੇ ਵਿੱਚ ਆਪਾਂ ਲਗਾਉਣੀਆਂ ਨੇ ਤਣੀਆਂ। ਤਣੀਆਂ ਆਪਣੀਆਂ ਜੋ ਕੰਨੀ ਪਈ ਸੀ ਬਲੈਕ ਕੱਪੜੇ ਦੀ, ਉਹ ਤਣੀਆਂ ਆਪਾਂ ਨੇ ਰੈਡੀ ਕਰ ਲਈਆਂ ਨੇ। ਤੇ ਲੋ ਜੀ, ਇਦਾਂ ਕਰਕੇ ਨਾ ਹੁਣ ਜਿਹੜੀ ਆਹ ਤਣੀ ਹੋਊਗੀ ਜੀ, ਇਦਾਂ ਫੋਲਡ ਕਰਕੇ, ਠੀਕ ਹੈ ਜੀ, ਇਹਦੀ ਆਪਾਂ ਇੱਥੇ ਵਿਚਾਲੇ ਧਰ ਲਵਾਂਗੇ, ਠੀਕ ਹੈ ਜੀ। ਇੱਥੇ ਵਿਚਾਲੇ ਧਰ ਕੇ, ਸੌਰੀ, ਇਹ ਇਦਾਂ ਕਰਕੇ ਧਰਨਾ ਇਹਨੂੰ, ਇੱਦਾਂ ਵਿਚਾਲੇ ਧਰ ਕੇ ਇਹਨੂੰ ਸਿਲਾਈ ਕਰ ਲੈਂਦੇ ਆ। ਮੈਂ ਸਾਰਾ ਫਟਾਫਟ ਸੂਈ ਨਾਲ ਸਿਲਾਈ ਕਰ ਲੈਣੀ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਆਪਣੇ ਦੋਹੇ ਇਹ ਰੈਡੀ ਹੋ ਗਏ ਨੇ, ਬਹੁਤ ਸੋਹਣੇ ਬਣੇ ਨੇ, ਕਿਊਟ ਵੀ ਇਹ ਬਣੇ ਨੇ। ਜਿਹੜੀ ਆਪਾਂ ਨੇ ਇਹ ਤਣੀਆਂ ਲਗਾਈਆਂ ਨੇ, ਇਹ ਤਣੀਆਂ ਮਤਲਬ ਕਿ ਆਪਾਂ ਖੁੱਟੀ 'ਤੇ ਟੰਗਣ ਵਾਸਤੇ ਲਗਾਈਆਂ ਨੇ, ਮਤਲਬ ਕਿ ਇਹਨੂੰ ਆਪਾਂ ਟੰਗ ਕੇ ਵੀ ਰੱਖ ਸਕਦੇ ਹਾਂ ਰਸੋਈ ਕਿਚਨ ਦੇ ਵਿੱਚ, ਤੇ ਇੱਦਾਂ ਦਾ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ, ਹੁਣ ਤੁਹਾਨੂੰ ਚੱਕ ਕੇ ਦਿਖਾਉਂਦੇ ਹਾਂ ਇਹ ਕੜਾਹੀ। ਦੇਖੋ ਜੀ, ਇੱਦਾਂ ਕੜਾਹੀ ਦੇ ਵਿੱਚ ਇਹਨੂੰ ਇੱਦਾਂ ਕਰਕੇ ਪਾਉਣਾ, ਪਹਿਲਾਂ ਤਾਂ ਇੱਦਾਂ ਕਰਕੇ ਰੱਖਣਾ ਇਹਨੂੰ, ਫਿਰ ਇਹ ਇੱਦਾਂ ਕਰਕੇ ਕੜਾਹੀ 'ਚ ਪਾਉਣਾ ਤੇ ਫਿਰ ਆਪਾਂ ਨੇ ਕੜਾਹੀ ਚੱਕ ਲੈਣੀ ਹੈ। ਦੇਖੋ ਜੀ, ਇੱਧਰੋਂ ਵੀ ਪਾ ਲਿਆ ਆਪਾਂ ਨੇ, ਠੀਕ ਹੈ ਜੀ, ਤੇ ਇੱਧਰੋਂ ਵੀ ਪਾ ਲਿਆ। ਦੇਖੋ, ਇੱਦਾਂ ਕਰਕੇ ਆਪਾਂ ਕੜਾਹੀ ਚੱਕ ਸਕਦੇ ਇਹਦੇ ਨਾਲ। ਦੇਖੋ, ਬਹੁਤ ਸੋਹਣਾ ਬਣਿਆ ਤੇ ਕੋਈ ਇਹ ਐ ਨਹੀਂ ਹੈਗਾ ਵੀ ਇਹ ਪਤਲੇ ਕੱਪੜੇ ਦੇ ਬਣੇ ਨੇ, ਮੋਟੇ ਕੱਪੜੇ ਦੇ ਆਪਾਂ ਨੇ ਬਣਾਏ ਨੇ ਤਾਂ ਜੋ ਆਪਣੇ ਹੱਥ ਨਾ ਜਲ ਨਾ ਸਕਣ, ਇਸ ਲਈ ਆਪਾਂ ਨੇ ਫੈਬਰਿਕ ਵਰਤੀ ਹੈ ਇਹ। ਤੇ ਲੋ ਜੀ, ਦੇਖੋ ਕਿੰਨੇ ਕਿਊਟ ਜਿਹੇ ਬਣੇ ਬਣ ਕੇ ਤਿਆਰ ਹੋਏ ਨੇ ਇਹ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਲਾਈਕ ਵਾਸਤੇ ਇਦਾਂ ਅੰਗੂਠੇ ਦਾ ਨਿਸ਼ਾਨ ਦਿੱਤਾ ਹੋਇਆ, ਉਹ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਕ ਨਾਲ ਹੀ ਤੁਹਾਡਾ ਮੇਰਾ ਮੇਰਾ ਹੌਸਲਾ ਵੱਧਦਾ। ਤੁਹਾਡੇ ਇੱਕ ਲਾਈਕ ਨਾਲ ਹੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।